ਹੁਣ ਆਹ ਕਾਲੀ ਥਾਰ ਵਾਲੀ ਲੇਡੀ ਪੁਲਿਸ ਦੀ ਮਹਿਲਾ ਕਾਂਸਟੇਬਲ, ਜਿਸ ਨੂੰ ਬਠਿੰਡਾ ਪੁਲਿਸ ਨੇ ਉਸ ਦੀ ਕਾਲੀ ਥਾਰ ਤੇ ਚਿੱਟੇ ਸਮੇਤ ਫੜਨ ਦਾ ਦਾਅਵਾ ਕੀਤਾ ਸੀ, ਹੁਣ ਇਹ ਮਹਿਲਾ ਕਾਂਸਟੇਬਲ ਬੀਬੀ ਅਮਨਦੀਪ ਕੌਰ ਮੀਡੀਆ ਦੇ ਸਾਹਮਣੇ ਆਈ ਹੈ, ਕੈਮਰਿਆਂ ਦੇ ਸਾਹਮਣੇ ਆਈ ਹੈ ਔਰ ਕੈਮਰਿਆਂ ਦੇ ਸਾਹਮਣੇ ਆ ਕੇ ਇਸ ਨੇ ਇੱਕ ਇੱਕ ਗੱਲ ਤੇ ਆਪਣੀ ਪੂਰੀ ਗੱਲ ਦਾ ਖੁਲਾਸਾ ਕੀਤਾ ਹੈ। ਤੇ ਇਸ ਬੀਬੀ ਦੇ ਹੁਣ ਜੇਲ੍ਹ ਤੋਂ ਬਾਹਰ ਆ ਕੇ ਜਿਹੜੇ ਖੁਲਾਸੇ ਕੈਮਰਿਆਂ ਸਾਹਮਣੇ ਇਹ ਕਰ ਰਹੀ ਹੈ, ਉਹਨੇ ਬਹੁਤ ਵੱਡੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਇੱਕ ਤਾਂ ਜੋ ਕੁਝ ਇਹ ਥਾਰ ਵਾਲੀ ਮਹਿਲਾ ਕਾਂਸਟੇਬਲ ਦੱਸ ਰਹੀ ਹੈ ਤੇ ਇੱਕ ਇਸ ਦੇ ਕੇਸ ਦੇ ਵਿੱਚ ਜਿਹੜਾ ਪੂਰਾ ਬਾਹਰੀ ਅਮਲ ਚੱਲਿਆ ਹੈ, ਜੋ ਪੁਲਿਸ ਦੀ ਪ੍ਰੈਕਟਿਸ ਚੱਲੀ ਹੈ, ਉਹਦੇ ਉੱਪਰ ਸੱਚਮੁੱਚ ਵੱਡੇ ਸਵਾਲ ਨੇ। ਹੁਣ ਜਦੋਂ ਇਹ ਮਹਿਲਾ ਕਾਂਸਟੇਬਲ ਜੇਲ੍ਹ ਤੋਂ ਬਾਹਰ ਆਈ ਹੈ ਤਾਂ ਇਸ ਨੇ ਕੈਮਰਿਆਂ ਦੇ ਸਾਹਮਣੇ ਆ ਕੇ ਹਰ ਸਵਾਲ ਦੇ ਉੱਪਰ ਆਪਣਾ ਜਵਾਬ ਦਿੱਤਾ ਹੈ। ਇਹ ਫੜੀ ਕਿਵੇਂ ਗਈ? ਜਦੋਂ ਇਹ ਕਾਲੀ ਥਾਰ ਸਮੇਤ ਫੜੀ ਗਈ, ਇਹਦੇ ਕੋਲ ਕਿੰਨਾ ਚਿੱਟਾ ਸੀ? ਇਹ ਕਿੱਥੋਂ ਲੈ ਕੇ ਆਈ ਸੀ? ਕਿਹਨੂੰ ਦੇਣ ਚੱਲੀ ਸੀ? ਔਰ ਇਹਦੇ ਕਿਹਦੇ ਕਿਹਦੇ ਨਾਲ ਸਬੰਧ ਸੀ? ਕਿਹੜੇ ਕਿਹੜੇ ਵੱਡੇ ਅਫਸਰ ਦੇ ਨਾਲ ਇਹਦੀ ਕਿੰਨੀ ਕੁ ਨੇੜਤਾ ਸੀ? ਇਹਦੇ ਕੋਲ ਇੰਨੀ ਮਹਿੰਗੀ ਕੋਠੀ ਕਿਵੇਂ ਆਈ? ਇਹਦੇ ਕੋਲ ਇੰਨੀਆਂ ਮਹਿੰਗੀਆਂ ਘੜੀਆਂ, ਐਨਕਾਂ, ਬੁਲਟ ਮੋਟਰਸਾਈਕਲ ਤੇ ਇਹ ਥਾਰ ਵਰਗੀਆਂ ਮਹਿੰਗੀਆਂ ਗੱਡੀਆਂ ਕਿੱਥੋਂ ਆਈਆਂ? ਇਹਦੀਆਂ 31 ਬਦਲੀਆਂ, 31 ਟਰਾਂਸਫਰ ਉਹ ਕਿਵੇਂ ਹੋਈਆਂ? ਔਰ ਇਹਦੇ ਉਹ ਮੁੰਡਾ ਜਿਹੜਾ ਬਲਵਿੰਦਰ ਸੋਨੂ, ਜਿਹਨੂੰ ਬਾਅਦ ਦੇ ਵਿੱਚ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੋਇਆ, ਜਿਹਦੀ ਘਰ ਵਾਲੀ ਇਹਦੀ ਪੇਸ਼ੀ ਦੇ ਉੱਪਰ ਅਦਾਲਤ 'ਚ ਜਾ ਕੇ ਉਹਦੇ ਨਾਲ ਲੜੀ ਬਲਵਿੰਦਰ ਨਾਲ, ਉਸ ਬਲਵਿੰਦਰ ਨਾਲ ਇਹਦੇ ਕੀ ਸਬੰਧ ਸੀ? ਉਹ ਬਲਵਿੰਦਰ ਇਹਦੇ ਨਾਲ ਕਿੱਥੇ ਕਿੱਥੇ ਕਿਵੇਂ ਜਾਂਦਾ ਸੀ? ਔਰ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੀ ਸਿਕਿਉਰਿਟੀ ਦੇ ਵਿੱਚ ਇਸ ਮਹਿਲਾ ਕਾਂਸਟੇਬਲ ਦੀ ਡਿਊਟੀ ਦੇ ਟਾਈਮ ਉੱਥੇ ਇਹਦਾ ਕੀ ਕਾਂਡ ਵਾਪਰਿਆ ਸੀ? ਕਿਉਂ ਉੱਥੇ ਰੌਲਾ ਪਿਆ ਸੀ? ਉਹ ਬਲਵਿੰਦਰ ਸੋਨੂ ਸਿੱਧੂ ਮੂਸੇਵਾਲੇ ਦੇ ਘਰ ਦੇ ਵਿੱਚ ਇਹਦੀ ਸਿਕਿਉਰਿਟੀ ਦੇ ਟਾਈਮ ਇਹਦੇ ਮਗਰ ਕੀ ਲੈਣ ਜਾਂਦਾ ਸੀ? ਕਿਉਂ ਜਾਂਦਾ ਸੀ? ਸਾਰੇ ਸਵਾਲਾਂ ਦੇ ਉੱਪਰ ਇਸ ਬੀਬੀ ਨੇ ਕੱਲੀ ਕੱਲੀ ਗੱਲ ਦੱਸੀ ਹੈ। ਤੇ ਜਦੋਂ ਇਸ ਮਹਿਲਾ ਕਾਂਸਟੇਬਲ ਦੀਆਂ ਗੱਲਾਂ ਆਪਾਂ ਸੁਣਦੇ ਹਾਂ, ਤੁਸੀਂ ਵੀ ਸਾਰਿਆਂ ਨੇ ਸੁਣ ਲਈਆਂ ਹੋਣਗੀਆਂ, ਤਾਂ ਕਈ ਵੱਡੇ ਵੱਡੇ ਸਵਾਲ ਤੁਹਾਡੇ ਦਿਮਾਗ 'ਚ ਵੀ ਉੱਭਰੇ ਹੋਣਗੇ, ਮੇਰੇ ਵੀ ਉੱਭਰੇ ਨੇ, ਤੇ ਅੱਜ ਆਪਾਂ ਉਹਨਾਂ ਸਵਾਲਾਂ ਤੇ ਗੱਲ ਕਰਨੀ ਹੈ। ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਲਿਖਿਓ। ਪਹਿਲਾ ਸਵਾਲ ਤਾਂ ਇਹ ਆ ਕਿ ਜਿਸ ਤਰ੍ਹਾਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਕੈਮਰਿਆਂ ਦੇ ਸਾਹਮਣੇ ਇਹ ਮਹਿਲਾ ਕਾਂਸਟੇਬਲ ਹਰ ਸਵਾਲ ਤੇ ਜਵਾਬ ਦੇ ਰਹੀ ਹੈ, ਕੀ ਉਸ ਹਿਸਾਬ ਨਾਲ ਫਿਰ ਪੁਲਿਸ ਨੇ ਇਹਦੇ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਝੂਠੀ ਕਾਰਵਾਈ ਕੀਤੀ ਸੀ?
ਤੇ ਜੋ ਬਾਅਦ ਦੇ ਵਿੱਚ ਇਹਦੇ ਕੇਸ 'ਚ ਪੁਲਿਸ ਦਾ ਅਮਲ ਚੱਲਿਆ ਤੇ ਜਿੰਨੀ ਛੇਤੀ ਫਿਰ ਇਹਨੂੰ ਜ਼ਮਾਨਤ ਮਿਲੀ ਹੈ, ਤੇ ਜੋ ਇਹ ਬੋਲ ਰਹੀ ਹੈ ਉਹ ਆਪਸ ਦੇ ਵਿੱਚ ਮੈਚ ਖਾਂਦਾ ਨਜ਼ਰ ਆ ਰਿਹਾ ਹੈ। ਕਿਉਂਕਿ ਪੁਲਿਸ ਨੇ ਇਹਨੂੰ ਫੜ ਤਾਂ ਲਿਆ, ਪਰ ਉਸ ਤੋਂ ਬਾਅਦ ਕਿਉਂ ਨਹੀਂ ਪੁਲਿਸ ਨੇ ਇਹਦੇ ਬਾਰੇ ਖੁਲਾਸੇ ਕੀਤੇ ਸੀ ਵੀ ਅਸੀਂ ਰਿਮਾਂਡ ਦੇ ਵਿੱਚ ਕੀ ਪੁੱਛਗਿੱਛ ਕੀਤੀ ਹੈ? ਪੁਲਿਸ ਨੇ ਦੱਸਣ ਤੋਂ ਇਨਕਾਰ ਕਿਉਂ ਕੀਤਾ ਸੀ? ਫਿਰ ਇੰਨੀ ਛੇਤੀ ਇਹਨੂੰ ਜ਼ਮਾਨਤ ਕਿਉਂ ਮਿਲ ਗਈ ਹੈ? ਕੀ ਇਹਦਾ ਸਾਰਾ ਕੇਸ ਝੂਠਾ ਸੀ? ਔਰ ਕੀ ਯੁੱਧ ਨਸ਼ਿਆਂ ਵਿਰੁੱਧ ਨੂੰ ਵੱਡਾ ਕਰਨ ਦੇ ਲਈ ਇਹਦੇ ਤੇ ਸਭ ਕੁਝ ਝੂਠਾ ਬਣਾਇਆ ਗਿਆ ਸੀ, ਕਿ ਜਾਂ ਫਿਰ ਸਭ ਕੁਝ ਸੱਚਾ ਸੀ ਤੇ ਬਾਅਦ ਦੇ ਵਿੱਚ ਇਸ ਬੀਬੀ ਦੇ ਦਬਾਅ ਕਰਕੇ ਜਾਂ ਇਸ ਬੀਬੀ ਮਹਿਲਾ ਕਾਂਸਟੇਬਲ ਨਾਲ ਮਿਲੀ ਭੁਗਤ ਦੇ ਨਾਲ ਉਹ ਸਾਰਾ ਕੁਝ ਜਿਹੜਾ ਉਹ ਛੋਟਾ ਕਰ ਦਿੱਤਾ ਗਿਆ ਤੇ ਉਹ ਸਾਰਾ ਕੁਝ ਝੂਠਾ ਬਣਨ ਦਿੱਤਾ ਗਿਆ? ਆਖਰ ਕੀ ਕੀ ਕੁਝ ਹੋਇਆ? ਹੁਣ ਆਪਾਂ ਪਹਿਲੇ ਸਵਾਲ ਤੋਂ ਗੱਲ ਕਰਦੇ ਹਾਂ ਕਿ ਇਹ ਬੀਬੀ ਦੱਸ ਕੀ ਰਹੀ ਹੈ। ਜਦੋਂ ਪੱਤਰਕਾਰ ਸਿਮਰਜੋਤ ਸਿੰਘ ਮੱਕੜ ਨੇ ਇਹਦੀ ਇੰਟਰਵਿਊ ਕੀਤੀ, ਉਹ ਪਹਿਲੇ ਸਵਾਲ ਤੋਂ ਸ਼ੁਰੂ ਕਰਦਾ ਕਿ ਤੁਸੀਂ ਚਿੱਟਾ ਕਿੱਥੋਂ ਲਿਆਉਂਦੇ ਸੀ, ਕਿੱਥੇ ਵੇਚਦੇ ਸੀ ਤੇ ਇਹਦੇ ਵਿੱਚੋਂ ਤੁਹਾਨੂੰ ਕੀ ਫਾਇਦਾ ਹੁੰਦਾ ਸੀ? ਇਹ ਬੀਬੀ ਕਹਿੰਦੀ ਹੈ ਕਿ ਨਾ ਮੈਂ ਚਿੱਟਾ ਕਿਤੋਂ ਲਿਆਉਂਦੀ ਸੀ, ਨਾ ਮੈਂ ਵੇਚਦੀ ਸੀ, ਮੇਰੇ ਖਿਲਾਫ ਇੱਕ ਵੀ ਤੱਥ ਸਬੂਤ ਪੁਲਿਸ ਕੋਲ ਨਹੀਂ ਸੀ, ਨਾ ਹੁਣ ਤੱਕ ਹੈ। ਸਵਾਲ ਪੁੱਛਿਆ ਜਾਂਦਾ ਹੈ ਪੱਤਰਕਾਰ ਵੱਲੋਂ ਵੀ ਜਿਸ ਦਿਨ ਤੈਨੂੰ ਫੜਿਆ ਗਿਆ ਤਾਂ ਤੁਸੀਂ ਉਸ ਦਿਨ ਕਿਹਾ ਸੀ ਨਾਕੇ ਤੇ ਖੜੇ ਪੁਲਿਸ ਵਾਲਿਆਂ ਨੂੰ ਕਿ ਮੈਂ ਵੱਡੇ ਅਫਸਰ ਨਾਲ ਗੱਲ ਕਰਾਉਣੀ ਆ, ਤਾਂ ਤੁਹਾਡੀ ਕਿਹੜੇ-ਕਿਹੜੇ ਅਫਸਰਾਂ ਨਾਲ ਇੰਨੀ ਨਿੱਜੀ ਨੇੜਤਾ ਹੈ ਜਿਹਦੀ ਚਰਚਾ ਚੱਲੀ ਹੈ? ਉਹ ਕਹਿੰਦੀ ਮੇਰੀ ਕਿਸੇ ਨਾਲ ਨੇੜਤਾ ਨਹੀਂ ਗੀ। ਹੁਣ ਤੁਸੀਂ ਦੱਸਿਓ, ਕੀ ਇਹ ਬੀਬੀ ਬਿਲਕੁਲ ਸਹੀ ਤੇ ਸੱਚੇ ਜਵਾਬ ਦੇ ਰਹੀ ਹੈ? ਕਹਿੰਦੀ ਮੇਰੀ ਕਿਸੇ ਨਾਲ ਨੇੜਤਾ ਨਹੀਂ ਹੈਗੀ ਔਰ ਮੈਂ ਤਾਂ ਕਹਿੰਦੀ ਉੱਥੇ ਇਸ ਤਰ੍ਹਾਂ ਦਾ ਕੁਝ ਕਿਹਾ ਹੀ ਨਹੀਂ। ਫਿਰ ਉਹ ਕਹਿੰਦੀ ਕਿ ਜਿਹੜਾ ਚਿੱਟਾ ਮੇਰੇ ਤੇ ਪਾਇਆ ਪੁਲਿਸ ਨੇ, ਉਹ ਪਲਾਂਟ ਕੀਤਾ ਗਿਆ ਸੀ, ਮਤਲਬ ਉਹ ਸਾਰਾ ਨਕਲੀ ਕੇਸ ਬਣਾ ਕੇ ਮੇਰੇ ਤੇ ਪਾਇਆ ਗਿਆ ਸੀ। ਹੁਣ ਤੁਸੀਂ ਦੱਸੋ, ਕੀ ਉਹ ਬੀਬੀ ਠੀਕ ਬੋਲ ਰਹੀ ਹੈ? ਕੀ ਸੱਚਮੁੱਚ ਪੁਲਿਸ ਇਦਾਂ ਕਰ ਰਹੀ ਹੈ? ਜੇ ਤਾਂ ਪੁਲਿਸ ਆਪਦੀ ਹੀ ਮਹਿਲਾ ਕਾਂਸਟੇਬਲ ਦੇ ਉੱਪਰ ਨਕਲੀ ਚਿੱਟਾ ਪਾ ਸਕਦੀ ਹੈ, ਫਿਰ ਤਾਂ ਪੁਲਿਸ ਕਿਸੇ ਤੇ ਵੀ ਪਾ ਸਕਦੀ ਹੈ। ਫਿਰ ਬਾਕੀ ਜਿਹੜੇ ਫੜੇ ਜਾ ਰਹੇ ਨੇ, ਉਹਨਾਂ ਚੋਂ ਕਿੰਨੇ ਕੁ ਠੀਕ ਹੋਣਗੇ, ਇਹ ਵੀ ਵੱਡਾ ਸਵਾਲ ਹੈ। ਹੁਣ ਉਹ ਬੀਬੀ ਜੋ ਕੁਝ ਬੋਲ ਰਹੀ ਹੈ ਤੇ ਜਿੰਨੀ ਛੇਤੀ ਉਹਦੀ ਜ਼ਮਾਨਤ ਹੋ ਗਈ ਹੈ ਤੇ ਜਿਵੇਂ ਪੁਲਿਸ ਨੇ ਉਹਦੀ ਜ਼ਮਾਨਤ ਦਾ ਵਿਰੋਧ ਹੀ ਨਹੀਂ ਕੀਤਾ ਬਹੁਤਾ ਅਦਾਲਤ ਦੇ ਵਿੱਚ, ਤਾਂ ਫਿਰ ਕੀ ਇਹ ਬੀਬੀ ਸੱਚ ਬੋਲ ਰਹੀ ਹੈ ਸਾਰਾ ਕੁਝ? ਇਹ ਸਵਾਲ ਆਪਣੇ ਆਪ ਜ਼ਿਹਨ 'ਚ ਉੱਭਰਦੇ ਨੇ। ਹੁਣ ਅਗਲੀ ਗੱਲ, ਜਦੋਂ ਪੱਤਰਕਾਰ ਮੱਕੜ ਉਹਨੂੰ ਪੁੱਛਦਾ ਕਿ ਤੁਸੀਂ ਇਹ ਦੱਸੋ ਕਿ ਜਦੋਂ ਤੁਸੀਂ ਉੱਥੋਂ ਚੱਲੇ ਹੋ, ਫੜੇ ਗਏ ਹੋ, ਤਾਂ ਤੁਸੀਂ ਕਿੱਥੋਂ ਆਏ ਸੀ? ਉਹ ਕਹਿੰਦੀ, ਮੈਂ ਆਪਣੀ ਡਿਊਟੀ ਖਤਮ ਕਰਕੇ ਆਈ ਸੀ। ਫਿਰ ਅਗਲਾ ਸਵਾਲ ਉਹ ਕਰਦਾ ਕਿ ਜੇ ਤੁਸੀਂ ਡਿਊਟੀ ਤੋਂ ਆਏ ਸੀ ਤਾਂ ਤੁਸੀਂ ਫਿਰ ਵਰਦੀ 'ਚ ਸੀ ਕਿ ਸਿਵਲ ਕੱਪੜਿਆਂ 'ਚ? ਉਹ ਕਹਿੰਦੀ, ਮੈਂ ਤਾਂ ਸਿਵਲ ਕੱਪੜਿਆਂ 'ਚ ਸੀ। ਤਾਂ ਉਹਨੂੰ ਉਹ ਸਵਾਲ ਕਰਦਾ ਕਿ ਤੁਸੀਂ ਡਿਊਟੀ ਤੋਂ ਆਏ ਤੇ ਫਿਰ ਤੁਸੀਂ ਕੱਪੜੇ ਕਿਵੇਂ ਬਦਲ ਲਏ? ਤਾਂ ਜਿਹੜਾ ਜਵਾਬ ਉਹਦੇ ਉੱਪਰ ਉਹ ਦੇ ਰਹੀ ਹੈ, ਕੀ ਉਹ ਤੁਹਾਨੂੰ ਪੁਖਤਾ ਲੱਗਦਾ ਹੈ? ਸਹੀ ਲੱਗਦਾ ਹੈ? ਫਿਰ ਉਹਨੂੰ ਉਹ ਕਹਿੰਦਾ ਕਿ ਤੁਹਾਡੇ ਕੋਲ ਇੰਨੀ ਮਹਿੰਗੀਆਂ ਗੱਡੀਆਂ ਕਿੱਥੋਂ ਆਈਆਂ ਤੇ ਤੁਸੀਂ ਫਿਰੋਜ਼ਪੁਰ ਕੀ ਲੈਣ ਗਏ ਸੀ? ਪੁਲਿਸ ਕਹਿ ਰਹੀ ਹੈ ਤੁਸੀਂ ਚਿੱਟਾ ਲੈਣ ਗਏ ਸੀ। ਤਾਂ ਉਹ ਕਹਿੰਦੀ, ਬਿਲਕੁਲ ਝੂਠ ਬਣਾਇਆ ਜਾ ਰਿਹਾ ਹੈ, ਪੁਲਿਸ ਨੂੰ ਮੇਰੇ ਕੋਲੋਂ ਕੁਝ ਵੀ ਸਾਬਤ ਨਹੀਂ ਹੋਇਆ, ਸਗੋਂ ਮੈਂ ਸੱਚੀ ਸਾਬਤ ਹੋਈ ਹਾਂ ਪੁਲਿਸ ਕੋਲੇ। ਉਹ ਕਹਿੰਦੀ, ਮੇਰੇ ਕੋਲ ਇੱਕ ਥਾਰ ਹੈ, ਇੱਕ ਬੁਲਟ ਮੋਟਰਸਾਈਕਲ ਹੈ, ਇੱਕ ਆ ਰਹਿਣ ਵਾਲਾ ਘਰ ਹੈ। ਤੇ ਜਦੋਂ ਪੱਤਰਕਾਰ ਮੱਕੜ ਉਹਨੂੰ ਕਹਿੰਦਾ ਹੈ ਕਿ ਆ ਤੁਹਾਡੇ ਕੋਲ ਕਰੋੜ ਰੁਪਏ ਦੀ ਕੋਠੀ ਕਿਵੇਂ ਬਣ ਗਈ, ਤਾਂ ਉਹ ਕਹਿੰਦੀ, ਕਰੋੜ ਦੀ ਨਹੀਂ ਹੈਗੀ ਇਹ, ਇਹ ਤਾਂ ਬਹੁਤ ਘੱਟ ਕੀਮਤ ਦੀ ਹੈ। ਫਿਰ ਉਹਨੂੰ ਕਹਿੰਦਾ ਹੈ, ਪੱਤਰਕਾਰ ਕਹਿੰਦਾ ਹੈ ਕਿ ਤੁਹਾਡੇ ਕੋਲ ਥਾਰ ਗੱਡੀ ਹੈ, ਬੁਲਟ ਮੋਟਰਸਾਈਕਲ, ਕੋਠੀਆਂ, ਤੁਹਾਡੇ ਕੋਲ 30-30 ਲੱਖ ਦੀਆਂ ਰੋਲੈਕਸ ਦੀਆਂ ਘੜੀਆਂ। ਤਾਂ ਉਹ ਕਹਿੰਦੀ ਹੈ ਵੀ ਘੜੀਆਂ ਜਾਂ ਐਨਕਾਂ ਇਹ ਤਾਂ ਮੈਨੂੰ ਬਾਹਰੋਂ ਮੇਰੇ ਦੋਸਤਾਂ ਤੇ ਰਿਸ਼ਤੇਦਾਰਾਂ ਨੇ ਭੇਜੀਆਂ ਨੇ, ਸਾਰਿਆਂ ਨੂੰ ਭੇਜਦੇ ਨੇ। ਹੁਣ ਤੁਸੀਂ ਦੱਸੋ ਕਿ ਉਹ ਮਹਿਲਾ ਪੁਲਿਸ ਕਾਂਸਟੇਬਲ ਠੀਕ ਕਹਿ ਰਹੀ ਹੈ ਕਿ ਸਾਰਿਆਂ ਨੂੰ ਮਹਿੰਗੀਆਂ ਘੜੀਆਂ, ਮਹਿੰਗੇ ਤੋਹਫੇ ਜਿਹੜੇ ਬਾਹਰ ਗਏ ਦੋਸਤ ਮਿੱਤਰ ਰਿਸ਼ਤੇਦਾਰ ਨੇ ਉਹ ਭੇਜਦੇ ਨੇ? ਕੀ ਇਹ ਸੱਚ ਹੈ? ਤੇ ਜਿਹੜੀ ਵਿਆਖਿਆ ਉਹ ਆਪਣੀ ਕੋਠੀ ਬਾਰੇ, ਆਪਣੀਆਂ ਥਾਰਾਂ ਬਾਰੇ, ਆਪਣੇ ਮੋਟਰਸਾਈਕਲ ਬੁਲਟ ਬਾਰੇ ਦੇ ਰਹੀ ਹੈ, ਕੀ ਉਹ ਵਿਆਖਿਆ, ਕੀ ਉਹ ਬਿਆਨ ਤੁਹਾਨੂੰ ਠੀਕ ਜਾਪਦੇ ਨੇ? ਕੀ ਪੁਲਿਸ ਨੂੰ ਉਹ ਬਿਆਨ ਠੀਕ ਲੱਗੇ ਜਿਹਦੇ ਕਾਰਨ ਇੰਨੀ ਛੇਤੀ ਉਹਦੀ ਜ਼ਮਾਨਤ ਹੋ ਗਈ? ਹੁਣ ਤੁਸੀਂ ਦੇਖੋ, ਜਦੋਂ ਪੁਲਿਸ ਨੇ ਇਸ ਮਹਿਲਾ ਕਾਂਸਟੇਬਲ ਨੂੰ ਗ੍ਰਿਫਤਾਰ ਕਰ ਲਿਆ ਸੀ, ਉਸ ਤੋਂ ਬਾਅਦ ਪੁਲਿਸ ਨੇ 3 ਵਾਰ ਇਹਦਾ ਰਿਮਾਂਡ ਲਿਆ, ਪੁੱਛਗਿੱਛ ਕੀਤੀ। ਪੂਰਾ ਮੀਡੀਆ ਉਡੀਕਦਾ ਰਿਹਾ ਵੀ ਹੁਣ ਪੁਲਿਸ ਵੱਡੇ ਖੁਲਾਸੇ ਕਰੇਗੀ, ਪਰ ਪੁਲਿਸ ਨੇ ਮੀਡੀਆ 'ਚ ਉਹਦੇ ਬਾਰੇ ਕੋਈ ਖੁਲਾਸਾ ਨਹੀਂ ਕੀਤਾ। ਜਿਹੜਾ ਅਫਸਰ ਉਹਨੂੰ ਆਖਰੀ ਟਾਈਮ ਅਦਾਲਤ 'ਚੋਂ ਜੇਲ੍ਹ ਲੈ ਕੇ ਗਿਆ, ਉਹਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਹੁਣ ਤੱਕ 3 ਰਿਮਾਂਡ 'ਚ ਕੀ ਕੁਝ ਪੜਤਾਲ ਕੀਤਾ, ਉਹ ਕਹਿੰਦਾ ਜੀ ਮੀਡੀਆ ਸਾਹਮਣੇ ਦੱਸ ਹੀ ਨਹੀਂ ਸਕਦੇ। ਹੁਣ ਤੱਕ ਕਿਸੇ ਵੀ ਕੇਸ 'ਚ ਪੁਲਿਸ ਨੇ ਇੰਜ ਨਹੀਂ ਕੀਤਾ, ਸਗੋਂ ਖੁਦ ਡੀਜੀਪੀ ਪੰਜਾਬ ਜਾਂ ਐਸਐਸਪੀ ਜਾਂ ਸੰਬੰਧਿਤ ਅਫਸਰ ਮੀਡੀਆ ਨੂੰ ਸੱਦ ਸੱਦ ਕੇ ਪ੍ਰੈਸ ਕਾਨਫਰੰਸਾਂ ਕਰਦੇ ਨੇ ਵੀ ਅਸੀਂ ਆਹ ਕੁਛ ਇਸ ਕੇਸ 'ਚੋਂ ਕੱਢਿਆ, ਪ੍ਰਾਪਤ ਕੀਤਾ। ਪਰ ਇਹਦੇ ਕੇਸ 'ਚ ਪੁਲਿਸ ਨੇ ਕੋਈ ਪ੍ਰੈਸ ਕਾਨਫਰੰਸ ਸੱਦ ਕੇ ਨਹੀਂ ਕੀਤੀ, ਨਾ ਮੀਡੀਆ ਦੇ ਪੁੱਛਣ ਤੇ ਕੁਝ ਦੱਸਿਆ। ਇਹ ਸਾਰਾ ਮਾਜਰਾ ਕੀ ਹੈ? ਤੇ ਹੁਣ ਉਹ ਸਾਰਾ ਕੁਝ ਪਲਟ ਰਹੀ ਹੈ, ਬਦਲ ਰਹੀ ਹੈ।
ਜਦੋਂ ਉਹਨੂੰ ਇਹ ਪੁੱਛਿਆ ਗਿਆ ਵੀ ਤੁਹਾਡੀਆਂ 31 ਬਦਲੀਆਂ ਹੋਈਆਂ ਨੇ, 31 ਬਦਲੀਆਂ ਤੁਹਾਡੀਆਂ ਟਰਾਂਸਫਰਾਂ ਕਿਵੇਂ ਹੋਈਆਂ, ਤਾਂ ਉਹ ਬੜੇ ਮਾਣ ਨਾਲ ਕਹਿੰਦੀ ਹੈ ਕਿ ਵੇਖੋ, ਮੇਰੀਆਂ ਬਦਲੀਆਂ ਕੋਈ ਇੰਜ ਨਹੀਂ ਹੋਈਆਂ ਵੀ ਕਦੀ ਉਸ ਜ਼ਿਲ੍ਹੇ 'ਚ, ਕਦੀ ਉਸ ਜ਼ਿਲ੍ਹੇ 'ਚ, ਮੇਰੀਆਂ ਤਾਂ ਇੱਕੋ ਜ਼ਿਲ੍ਹੇ 'ਚ 31 ਹੋਈਆਂ। ਤਾਂ ਫਿਰ ਪੱਤਰਕਾਰ ਉਹਨੂੰ ਕਹਿੰਦਾ ਹੈ ਕਿ ਇਹ ਤਾਂ ਉਦੋਂ ਵੱਡੀ ਗੱਲ ਹੈ, ਇੱਕੋ ਜ਼ਿਲ੍ਹੇ 'ਚ ਤੁਹਾਡੀਆਂ 31 ਟਰਾਂਸਫਰਾਂ, 31 ਬਦਲੀਆਂ, ਮਤਲਬ ਤੁਹਾਡੀ ਅਫਸਰਾਂ ਨਾਲ ਬੜੀ ਨੇੜਤਾ ਹੈ, ਇਹਦਾ ਮਤਲਬ ਤੁਹਾਡੀ ਅਫਸਰਾਂ ਨਾਲ ਬਹੁਤ ਸੈਟਿੰਗ ਹੈ, ਜਿੱਥੇ ਮਰਜ਼ੀ ਤੁਸੀਂ ਆਪਦੀ ਡਿਊਟੀ ਲਵਾ ਲੈਂਦੇ ਹੋ। ਤਾਂ ਇਹਦੇ ਉੱਪਰ ਉਹ ਕੋਈ ਪੁਖਤਾ ਜਵਾਬ ਦੇ ਨਹੀਂ ਸਕੀ। ਹੁਣ ਜਦੋਂ ਉਹਨੇ ਇਹ ਪੁੱਛਿਆ ਪੱਤਰਕਾਰ ਨੇ ਵੀ ਤੁਹਾਡੀ ਅਫਸਰਾਂ ਦੇ ਨਾਲ ਕਿੰਨੀ ਕੁ ਨੇੜਤਾ ਹੈ ਜਿਹਦੇ ਕਾਰਨ ਤੁਹਾਡੀ ਜਿੱਥੇ ਤੁਸੀਂ ਚਾਹੁੰਦੇ ਹੋ ਡਿਊਟੀ ਲੱਗ ਜਾਂਦੀ ਹੈ, ਹੋਰਾਂ ਦੀ ਤਾਂ ਐ ਨਹੀਂ ਲੱਗਦੀ। ਪੱਤਰਕਾਰ ਮੱਕੜ ਨੇ ਦੋ ਤਿੰਨ ਉਦਾਹਰਨਾਂ ਵੀ ਦਿੱਤੀਆਂ ਵੀ ਸਾਡੇ ਕੁਝ ਜਾਣਕਾਰ ਪੁਲਿਸ ਵਾਲੇ ਨੇ ਜਿਨ੍ਹਾਂ ਦੀਆਂ ਬੜੀਆਂ ਵੱਡੀਆਂ ਮਜਬੂਰੀਆਂ ਨੇ, ਫਿਰ ਵੀ ਉਹਨਾਂ ਦੀਆਂ ਬਦਲੀਆਂ ਨਹੀਂ ਹੋ ਰਹੀਆਂ। ਤਾਂ ਇਹ ਬੀਬੀ ਕਹਿੰਦੀ ਹੈ ਕਿ ਨਾ ਜੀ, ਮੈਂ ਤਾਂ ਬਸ ਅਰਜ਼ੀ ਦਿੰਦੀ ਸੀ ਤਾਂ ਮੇਰੀ ਬਦਲੀ ਹੋ ਜਾਂਦੀ ਸੀ, ਮੇਰੀ ਤਾਂ ਕਿਸੇ ਨਾਲ ਕੋਈ ਨੇੜਤਾ ਨਹੀਂ। ਹੁਣ ਤੁਸੀਂ ਇਹਦੇ ਤੇ ਵੀ ਆਪਣਾ ਕਮੈਂਟ ਲਿਖਿਓ ਕਿ ਬੀਬੀ ਦੀਆਂ ਇਹ ਗੱਲਾਂ ਵਾਜਬ ਲੱਗਦੀਆਂ ਨੇ, ਇਹ ਮਹਿਲਾ ਕਾਂਸਟੇਬਲ ਦੀਆਂ ਗੱਲਾਂ ਠੀਕ ਨੇ? ਹੁਣ ਅਗਲਾ ਸਵਾਲ ਪੱਤਰਕਾਰ ਨੇ ਪੁੱਛਿਆ ਵੀ ਉਹ ਜਿਹੜਾ ਬਲਵਿੰਦਰ ਸੋਨੂ ਨਾਂ ਦਾ ਮੁੰਡਾ ਹੈ, ਜਿਹਦਾ ਤੁਹਾਡੇ ਨਾਲ ਨਾਂ ਜੋੜਿਆ ਜਾ ਰਿਹਾ, ਜਿਹੜਾ ਤੁਹਾਡੇ ਕੇਸ ਦੇ ਵਿੱਚ ਅਦਾਲਤ ਦੇ ਵਿੱਚ ਵੀ ਤੁਹਾਡੇ ਪਿੱਛੇ ਆਇਆ, ਜਿਹਦੀ ਘਰ ਵਾਲੀ ਵੀ ਫਿਰ ਅਦਾਲਤ 'ਚ ਆਈ, ਅਦਾਲਤ ਦੇ ਵਿੱਚ ਉਹ ਲੜੇ ਵੀ, ਉਹਦੇ ਨਾਲ ਤੁਹਾਡਾ ਕੀ ਸਬੰਧ ਹੈ? ਕਹਿੰਦੀ ਕੋਈ ਸਬੰਧ ਹੀ ਨਹੀਂਗਾ ਮੇਰਾ, ਉਹ ਤਾਂ ਐਵੇਂ ਗੱਡੀ ਇੱਕ ਲੈਣ ਦੇਣ ਦੇ ਚੱਕਰ 'ਚ ਮਾੜਾ ਮੋਟਾ ਮੈਨੂੰ ਜਾਣਦਾ ਹੈ ਤੇ ਹੋਰ ਕੁਝ ਨਹੀਂਗਾ। ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੋਇਆ ਉਹ ਬਲਵਿੰਦਰ ਸੋਨੂ ਨੂੰ। ਪਰ ਜਦੋਂ ਪੱਤਰਕਾਰ ਪੁੱਛਦਾ ਹੈ ਬਈ ਕੀ ਉਹ ਬਲਵਿੰਦਰ ਸੋਨੂ ਜਿਹੜਾ ਹੈ ਉਹ ਮੂਸੇ ਵਾਲੇ, ਜਦੋਂ ਤੁਹਾਡੀ ਡਿਊਟੀ ਮੂਸੇ ਵਾਲੇ ਦੇ ਪਰਿਵਾਰ ਦੀ ਸੁਰੱਖਿਆ ਲਈ ਲੱਗੀ ਸੀ, ਉਦੋਂ ਤੁਹਾਡੇ ਪਿੱਛੇ ਨਹੀਂ ਜਾਂਦਾ ਸੀ, ਤੁਹਾਡੇ ਕੋਲ ਨਹੀਂ ਆਉਂਦਾ ਸੀ? ਫਿਰ ਉਹ ਹੜਪੜਾਹਟ 'ਚ ਜਵਾਬ ਦਿੰਦੀ ਹੈ, ਮਹਿਲਾ ਕਾਂਸਟੇਬਲ ਕਹਿੰਦੀ, ਹਾਂ ਉੱਥੇ ਉਹ ਆਇਆ ਸੀ, ਪਰ ਉਹ ਆਪਣੇ ਆਪ ਨਹੀਂ ਆਇਆ ਸੀ, ਮੈਂ ਬੁਲਾਇਆ ਸੀ। ਪੱਤਰਕਾਰ ਕਹਿੰਦਾ ਤੁਸੀਂ ਕਿਉਂ ਬੁਲਾਇਆ ਸੀ, ਤੁਹਾਡਾ ਉੱਥੇ ਕੀ ਚੱਕਰ ਸੀ? ਕਹਿੰਦੀ ਵੀ ਅਸਲ 'ਚ ਮੂਸੇ ਵਾਲੇ ਦੇ ਪਰਿਵਾਰ ਦੇ ਨੇੜਲਾ ਇੱਕ ਬੰਦਾ ਉੱਥੇ ਮੈਨੂੰ ਤੰਗ ਕਰ ਰਿਹਾ ਸੀ, ਇਸ ਕਰਕੇ ਮੈਂ ਆਪਣੀ ਮਦਦ ਦੇ ਲਈ ਉਹ ਜਿਹੜਾ ਉਹਦਾ ਬਲਵਿੰਦਰ ਸੋਨੂ ਹੈ ਉਹਨੂੰ ਬੁਲਾਇਆ। ਪੱਤਰਕਾਰ ਕਹਿੰਦਾ ਵੀ ਜੇਕਰ ਤੁਸੀਂ ਸੁਰੱਖਿਆ ਕਰਨ ਲਈ ਲਾਏ ਗਏ ਹੋ ਤੇ ਉਲਟਾ ਤੁਹਾਡੀ ਸੁਰੱਖਿਆ ਨੂੰ ਹੀ ਕੋਈ ਬੰਦਾ ਖਤਰਾ ਪੈਦਾ ਕਰ ਰਿਹਾ, ਤਾਂ ਤੁਸੀਂ ਇਹਦੀ ਸ਼ਿਕਾਇਤ ਜ਼ਿਲ੍ਹਾ ਪੁਲਿਸ ਮੁਖੀ ਨੂੰ ਜਾਂ ਆਪਣੇ ਡੀਐਸਪੀ ਜਾਂ ਕਿਸੇ ਵੀ ਪੁਲਿਸ ਅਫਸਰ ਨੂੰ ਦਿੱਤੀ? ਕਹਿੰਦੀ ਨਹੀਂ। ਕਹਿੰਦਾ ਕਮਾਲ ਹੈ, ਤੰਗ ਜੇਕਰ ਤੁਹਾਨੂੰ ਡਿਊਟੀ ਟਾਈਮ ਕੋਈ ਕਰਦਾ ਹੈ ਤਾਂ ਤੁਸੀਂ ਆਪਣੇ ਮਹਿਕਮੇ ਨੂੰ ਸ਼ਿਕਾਇਤ ਦੇ ਨਹੀਂ ਰਹੇ, ਤੁਸੀਂ ਇੱਕ ਪ੍ਰਾਈਵੇਟ ਬੰਦੇ ਨੂੰ ਸੱਦ ਰਹੇ ਹੋ ਆਪਦੀ ਸੁਰੱਖਿਆ ਲਈ। ਵੀ ਕੀ ਪੁਲਿਸ ਡਿਪਾਰਟਮੈਂਟ ਦੀ ਸੁਰੱਖਿਆ ਨਾਲੋਂ ਕੋਈ ਪ੍ਰਾਈਵੇਟ ਬੰਦਾ ਤੁਹਾਡੀ ਬਿਹਤਰ ਸੁਰੱਖਿਆ ਕਰ ਸਕਦਾ?
ਇੱਥੇ ਉਹ ਬੀਬੀ ਦੇ ਕੋਲ ਕੋਈ ਵੱਡਾ ਪੁਖਤਾ ਜਵਾਬ ਨਹੀਂ ਹੈ। ਹੁਣ ਇਹਦੇ ਨਾਲ ਜਦੋਂ ਉਹਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਡੇ ਕੋਲ ਇਹ ਮਹਿੰਗੀਆਂ ਚੀਜ਼ਾਂ, ਥਾਰ, ਬੁਲਟ, ਮਹਿੰਗੀਆਂ ਗੱਡੀਆਂ, ਮਹਿੰਗੀਆਂ ਐਨਕਾਂ, ਇਹ ਕਿੱਥੋਂ ਆਈਆਂ? ਤਾਂ ਹਰ ਗੱਲ 'ਚ ਉਹ ਕਹਿੰਦੀ ਹੈ ਕਿ ਇਹ ਜਿਹੜਾ ਘਰ ਮੈਂ ਪਾਇਆ ਤਾਂ ਮੈਂ 50 ਲੱਖ ਰੁਪਈਏ ਦਾ ਲੋਨ ਲਿਆ, ਤੇ ਜਿਹੜੀ ਮੈਂ ਥਾਰ ਲਈ ਆ ਉਹ ਮੈਂ ਪੋਪ ਅਪ ਲੋਨ ਲਿਆ ਘਰ ਦੇ ਉੱਪਰ, ਤੇ ਜਿਹੜਾ ਮੈਂ ਬੁਲਟ ਮੋਟਰਸਾਈਕਲ ਲਿਆ ਉਹ ਮੈਂ ਆਪੇ ਲਿਆ, ਮੇਰੇ ਨਾਂ ਤੇ ਹੈ। ਤਾਂ ਉਹ ਕਹਿੰਦੀ ਮੇਰੀ ਤਨਖਾਹ ਕੋਈ 50,000 ਨਹੀਂ ਹੈਗੀ, 80-85 ਹਜ਼ਾਰ ਤਨਖਾਹ ਮੇਰੀ। ਤਾਂ ਹੁਣ ਤੁਸੀਂ ਦੱਸੋ ਕਿ 80-85 ਹਜ਼ਾਰ ਤਨਖਾਹ ਹੁਣ ਬਹੁਤ ਸਾਰੇ ਮੁਲਾਜ਼ਮਾਂ ਦੀ ਹੈ, ਲਗਭਗ ਸਾਰੇ ਹੀ ਪੁਲਿਸ ਵਾਲਿਆਂ ਦੀ ਹੋਣੀ ਹੈ, ਜੇ ਉਹਦੀ ਹੈ ਤਾਂ ਉਹਨੂੰ ਕੋਈ ਵੱਖਰਾ ਬੋਨਸ ਤਾਂ ਬੀਬੀ ਨੂੰ ਮਿਲ ਨਹੀਂ ਰਿਹਾ। ਤਾਂ ਕਿੰਨੇ ਪੁਲਿਸ ਵਾਲੇ ਤੁਹਾਡੇ ਰਿਸ਼ਤੇਦਾਰ ਜਾਂ ਆਂਢ ਗੁਆਂਢ ਰਹਿੰਦੇ ਨੇ ਜਿਹੜੇ ਇੰਨੀਆਂ ਮਹਿੰਗੀਆਂ ਸ਼ਹਿਰ 'ਚ ਕੋਠੀਆਂ ਪਾਈ ਬੈਠੇ ਹੋਣ, ਥੋੜ੍ਹੀ ਜਿਹੀ ਨੌਕਰੀ ਹੋਵੇ, ਇੰਨੀਆਂ ਮਹਿੰਗੀਆਂ ਥਾਰਾਂ, ਬੁਲਟ ਮੋਟਰਸਾਈਕਲ ਰੱਖਦੇ ਹੋਣ? ਕਿੰਨਾ ਕੁ ਵਾਜਬ ਜਵਾਬ ਹੈ ਉਸ ਬੀਬੀ ਦਾ, ਇਹਦੇ ਉੱਪਰ ਤੁਸੀਂ ਆਪਣਾ ਕਮੈਂਟ ਲਿਖਿਓ। ਪਰ ਕੁਝ ਵੀ ਹੈ, ਜਿਹੜੀ ਮਹਿਲਾ ਕਾਂਸਟੇਬਲ ਦੇ ਜਵਾਬ ਨੇ ਉਹ ਪੁਲਿਸ ਤੇ ਪੰਜਾਬ ਸਰਕਾਰ ਨੂੰ ਕਟਹਿਰੇ 'ਚ ਖੜ੍ਹਾ ਕਰਦੇ ਨੇ। ਕਿਵੇਂ? ਪਹਿਲਾ ਸਵਾਲ ਇਹ ਕਿ ਜੇਕਰ ਉਹ ਜੋ ਕਹਿ ਰਹੀ ਹੈ ਕਿ ਮੇਰੇ ਤੇ ਕੇਸ ਝੂਠਾ ਪਾਇਆ, ਚਿੱਟਾ ਵੀ ਆਪਦੇ ਕੋਲੋਂ ਪਾਇਆ, ਮੇਰੇ ਕੋਲੋਂ ਕੁਝ ਫੜਿਆ ਨਹੀਂ ਗਿਆ, ਤੇ ਜਿੱਡੀ ਛੇਤੀ ਫਿਰ ਉਹਦੀ ਜ਼ਮਾਨਤ ਹੋਈ ਹੈ, ਫਿਰ ਇਹਦਾ ਮਤਲਬ ਹੈ ਕਿ ਜਿਹੜੀ ਪੁਲਿਸ ਹੈ, ਪੰਜਾਬ ਸਰਕਾਰ ਹੈ, ਉਹ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਲੋਕਾਂ ਨੂੰ ਵਿਖਾਉਣ ਲਈ ਝੂਠੇ ਡਰਾਮੇ ਕਰ ਰਹੀ ਹੈ, ਕਿ ਜਾਂ ਫਿਰ ਫੜਿਆ ਸੱਚੀ ਗਿਆ ਤੇ ਪੁਲਿਸ ਬਾਅਦ ਚ ਉਹਦੇ ਨਾਲ ਰਲ ਗਈ, ਜਿਹਦੇ ਕਾਰਨ ਉਹਦੀ ਜ਼ਮਾਨਤ ਵੀ ਹੋ ਗਈ ਤੇ ਉਹ ਬੜੀ ਆਸਾਨੀ ਨਾਲ ਸਭ ਕੁਝ ਨੂੰ ਝੂਠਾ ਕਹਿ ਰਹੀ ਹੈ। ਅਗਲੀ ਗੱਲ, ਪੁਲਿਸ ਨੇ ਜਦੋਂ ਉਹਨੂੰ ਫੜਿਆ, ਫੜਨ ਤੋਂ ਬਾਅਦ ਪੁਲਿਸ ਮੀਡੀਆ ਅੱਗੇ, ਪ੍ਰੈਸ ਅੱਗੇ ਹੁਣ ਤੱਕ ਕਿਉਂ ਨਹੀਂ ਕੁਝ ਬੋਲੀ? ਚੁੱਪ ਹੀ ਕਿਉਂ ਵੱਟ ਗਈ ਪੁਲਿਸ? ਔਰ ਹੁਣ ਜਦ ਉਹ ਕਹਿ ਰਹੀ ਹੈ ਕਿ ਪੁਲਿਸ ਨੇ ਸਭ ਕੁਝ ਝੂਠਾ ਬਣਾਇਆ, ਪੁਲਿਸ 'ਚ ਹੀ ਉਹ ਕੰਮ ਕਰਦੀ ਹੈ ਤੇ ਪੁਲਿਸ ਨੂੰ ਹੀ ਝੂਠਾ ਕਹਿ ਰਹੀ ਹੈ, ਤਾਂ ਹੁਣ ਤੱਕ ਕੋਈ ਪੁਲਿਸ ਅਫਸਰ ਜਾਂ ਪੰਜਾਬ ਸਰਕਾਰ ਇਹਦੇ ਤੇ ਕਿਉਂ ਨਹੀਂ ਬੋਲ ਰਿਹਾ? ਆਖਰ ਕਾਰਨ ਕੀ ਹੈ? ਕਿਉਂ ਮੂੰਹ 'ਚ ਦਹੀਂ ਜੰਮਿਆ ਪਿਆ? ਕੌਣ ਸੱਚਾ ਹੈ? ਇਹ ਵੱਡੇ ਸਵਾਲ ਨੇ। ਦੇਖੋ, ਸਵਾਲ ਇਹ ਵੀ ਉੱਠੇ ਵੀ ਪੁਲਿਸ ਜਿਹੜੀ ਆ ਛੋਟਿਆਂ ਛੋਟਿਆਂ ਨੂੰ ਫੜ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਵੱਡੇ ਮਗਰਮੱਛ ਨੇ, ਜਿਨ੍ਹਾਂ 'ਚ ਬਹੁਤ ਵੱਡੇ ਸਿਆਸੀ ਬੰਦੇ, ਬਹੁਤ ਵੱਡੇ ਸਿਵਲ ਅਫਸਰ, ਪੁਲਿਸ ਅਫਸਰ ਸ਼ਾਮਲ ਨੇ, ਉਹਨਾਂ 'ਚੋਂ ਕੋਈ ਨਹੀਂ ਫੜਿਆ ਜਾ ਰਿਹਾ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਿਆਨ ਆਉਂਦਾ ਹੈ, ਉਹ ਕਹਿੰਦੇ ਵੀ ਪਹਿਲਾਂ ਹੁਣ ਤੱਕ ਅਸੀਂ ਫੜੇ ਆ ਹੇਠਲੇ ਤੇ ਇਸ ਤੋਂ ਬਾਅਦ ਹੁਣ ਅਸੀਂ ਜਿਹੜੀਆਂ ਵੱਡੀਆਂ ਮੱਛੀਆਂ ਨੇ ਉਹਨਾਂ ਨੂੰ ਫੜਾਂਗੇ। ਇਹ ਬਿਆਨ ਮੁੱਖ ਮੰਤਰੀ ਸਾਹਿਬ ਦਾ 15-20 ਦਿਨ ਪਹਿਲਾਂ ਆਇਆ, ਜਦੋਂ ਯੁੱਧ ਨਸ਼ਿਆਂ ਵਿਰੁੱਧ ਚਲਾਏ ਨੂੰ ਕੋਈ 1.5-2 ਮਹੀਨੇ ਹੋ ਗਏ ਸੀ। ਉਦੋਂ ਵੱਡਾ ਰੌਲਾ ਪਿਆ ਵੀ ਮੁੱਖ ਮੰਤਰੀ ਸਾਹਿਬ, ਤੁਸੀਂ ਹੁਣ ਆਪ ਹੀ ਮੰਨੀ ਜਾਂਦੇ ਹੋ ਵੀ ਅਜੇ ਅਸੀਂ ਵੱਡੀਆਂ ਮੱਛੀਆਂ ਨੂੰ ਹੱਥ ਪਾਉਣਾ, ਤੁਸੀਂ ਫਿਰ ਛੋਟੇ-ਛੋਟੇ ਕਿਉਂ ਫੜ ਰਹੇ ਹੋ, ਵੱਡਿਆਂ ਨੂੰ ਕਿਉਂ ਨਹੀਂ ਫੜ ਰਹੇ? ਇਹ ਵੱਡੇ ਸਵਾਲ ਇੱਕਦਮ ਉੱਠੇ। ਹੁਣ ਇਹ ਜਿਹੜੀ ਮਹਿਲਾ ਕਾਂਸਟੇਬਲ ਹੈ, ਇਹਨੇ ਜੋ ਸਾਰੇ ਤਮਾਮ ਜਵਾਬ ਦਿੱਤੇ ਨੇ, ਜਵਾਬ ਉਹਨੇ ਹੋਰ ਵੀ ਦਿੱਤੇ ਨੇ ਛੋਟੀਆਂ-ਛੋਟੀਆਂ ਗੱਲਾਂ ਦੇ, ਪਰ ਉਹ ਬਹੁਤੀਆਂ ਰੈਲੇਵੈਂਟ ਨਹੀਂ ਗੀਆਂ, ਵੀਡੀਓ ਲੰਬੀ ਹੋ ਰਹੀ ਹੈ, ਇਸ ਕਰਕੇ ਤੁਹਾਡੇ ਨਾਲ ਮੈਂ ਉਹਨਾਂ ਕੁਝ ਵੱਡੇ ਅਹਿਮ ਸਵਾਲਾਂ ਤੇ ਗੱਲ ਕੀਤੀ ਹੈ ਜੋ ਜਵਾਬ ਉਹਨੇ ਦਿੱਤੇ ਨੇ। ਮੈਂ ਕੋਈ ਜੱਜ ਨਹੀਂ, ਮੈਂ ਕੋਈ ਅਦਾਲਤ ਨਹੀਂ, ਇਸ ਕਰਕੇ ਮੈਂ ਕੋਈ ਨਿਰਣਾ ਨਹੀਂ ਕਰ ਸਕਦਾ ਵੀ ਕੌਣ ਸਹੀ ਹੈ, ਕੌਣ ਗਲਤ ਹੈ। ਲੋਕਾਂ ਦੀ ਕਚਹਿਰੀ ਸਭ ਤੋਂ ਵੱਡੀ ਅਦਾਲਤ ਹੈ। ਇਸ ਕਰਕੇ ਤੁਹਾਡੀ ਕਚਹਿਰੀ 'ਚ ਉਹ ਸਾਰੇ ਸਵਾਲ ਮੈਂ ਸਬਮਿਟ ਕਰ ਦਿੱਤੇ ਨੇ ਜੋ ਇਹ ਜਿਹੜੀ ਥਾਰ ਵਾਲੀ ਮਹਿਲਾ ਕਾਂਸਟੇਬਲ ਦੇ ਕੈਮਰਿਆਂ ਦੇ ਅੱਗੇ ਸਾਹਮਣੇ ਆਉਣ ਤੋਂ ਬਾਅਦ ਪੈਦਾ ਹੋਏ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।